ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਜੀ ਆਪਣੇ ਪੇਜ Khetibadi kitta ਤੇ। ਸੋ ਆਪਾਂ ਕਣਕ ਦੀ ਬਿਜਾਈ ਅੱਜ ਬਸ ਲਾਸਟ ਦਿਨ ਸੀਗਾ ਕਰ ਰਹੇ ਸੀ। ਤੁਹਾਨੂੰ ਆਪਾਂ ਸੋਨਾਲੀਕਾ ਸਿਕੰਦਰ ਬਾਈ ਨੇ ਆਪ ਤਿਆਰ ਕੀਤਾ ਹੋਇਆ ਜੀ ਇਹ। ਇਹਦੇ ਮਗਰ ਲੈਂਡ ਫੋਰਸ ਦਾ ਸੁਪਰ ਸੀਡਰ ਆ। ਆਹ ਸਫਾਈ ਕਰੋ ਤੁਸੀਂ ਚੈੱਕ, ਅੱਠ ਫੁੱਟਾ ਸੁਪਰ ਸੀਡਰ ਆ। ਤੋਰਾ ਦੇਖੋ ਤੁਸੀਂ ਟਰੈਕਟਰ ਦਾ ਤੇ ਨਾਲੇ ਸਫਾਈ ਦੇਖੋ। ਤੁਹਾਨੂੰ ਜਿਹੜੀ ਚੀਜ਼ ਦੱਸਣੀ ਆ ਵੀ ਬਾਈ ਦਾ ਦਿਮਾਗ ਸੀ, ਆਪ ਤਿਆਰ ਕੀਤਾ ਗਿਆ ਟਰੈਕਟਰ ਆ। ਜੇ ਹੋਰ ਪ੍ਰੋਪਰ ਜਾਣਕਾਰੀ ਲੈਣੀ ਹੋਈ ਤਾਂ ਆਪਾਂ ਬਾਈ ਦੀ ਇੰਟਰਵਿਊ ਕਰ ਲਾਂਗੇ, ਤੁਸੀਂ ਦੱਸਿਓ ਕਮੈਂਟਾਂ 'ਚ। ਪਹਿਲਾਂ ਤੋਰਾ ਚੈੱਕ ਕਰੋ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣਾ ਦੋ ਟਰੈਕਟਰ ਹੋਰ ਚੱਲ ਰਹੇ ਨੇ। ਤੁਸੀਂ ਦੇਖ ਰਹੇ ਹੋ ਟਮਾਟਰੀ ਤੇ ਆਹ ਵੀ ਸੋਨਾਲੀਕਾ ਹੈਗਾ, ਉਹ ਪੰਜਾਹ ਦਾ ਸੋਨਾਲੀਕਾ ਹੈ। ਤੇ ਫਰਕ ਕੀ ਆ, ਜਦੋਂ ਨੂੰ ਉਹ ਭਰਾਵੋ ਇੱਕ ਗੇੜਾ ਦਿੰਦੇ ਨੇ, ਉਹਦੇ ਨਾਲ ਦੀ ਨਾਲ ਇਹ ਦੂਜਾ ਗੇੜਾ ਮੋੜ ਦਿੰਦਾ ਹੈ। ਇੰਨੀ ਪਾਵਰ ਹੈ ਟਰੈਕਟਰ ਦੀ ਤੇ ਟਰੈਕਟਰ ਨੂੰ ਪਤਾ ਤੱਕ ਨਹੀਂ ਲੱਗਦਾ ਵੀ ਆਪਾਂ ਸੁਪਰ ਸੀਡਰ ਚਲਾ ਰਹੇ ਹਾਂ। ਸੁਪਰ ਸੀਡਰ ਦੀ ਤੁਹਾਨੂੰ ਮੈਂ ਡੂੰਘਾਈ ਚੈੱਕ ਕਰਾ ਦਿੰਨਾਗਾ। ਕਈ ਵੀਰ ਹੁੰਦਾ ਵੀ ਹੋਸਾ ਹੀ ਬੀਜੀ ਜਾਂਦੇ ਨੇ। ਤੇ ਆਹ ਕਰੋ ਚੈੱਕ, ਢਾਈ ਇੰਚ ਦੇ ਕਰੀਬ ਡੂੰਘਾਈ ਹੈ ਜੀ ਸੁਪਰ ਸੀਡਰ ਦੀ। ਤੁਸੀਂ ਤੋਰਾ ਕਰਿਓ ਕਰਾਂ ਚੈੱਕ। ਜਿਹੜੇ ਮੇਰੇ ਵੀਰ ਕਿਰਾਏ ਦਾ ਵੀ ਕੰਮ ਕਰਦੇ ਨੇਗੇ ਜਾਂ ਘਰੇ ਸ਼ੌਂਕ ਹੈਗਾ ਵੀ ਆਪਾਂ ਇਹੀ ਜਿਹੀ ਚੀਜ਼ ਲਿਆਈਏ ਜਿਹੜੀ ਲੋਕਾਂ ਨਾਲੋਂ ਹਟ ਕੇ ਹੋਵੇ, ਤਾਂ ਉਹ ਇਹ ਸੋਨਾਲੀਕਾ ਸਿਕੰਦਰ ਹੈ ਭਰਾਵੋ। ਇਹਦੀ ਪਾਵਰ ਬਾਈ ਦੇ ਦੱਸਣ ਮੁਤਾਬਕ ਤਾਂ ਸੱਤਰ ਪਝੱਤਰ ਹੈ, ਪਰ ਬਾਈ ਨੇ ਆਪ ਤਿਆਰ ਕੀਤਾ ਅੱਧ ਰੁਪਈਆਂ 'ਚ, ਅੱਧੇ ਪੈਸਿਆਂ 'ਚ ਤਿਆਰ ਹੋਇਆ ਹੋਇਆ ਟਰੈਕਟਰ ਹੈਗਾ ਇਹ। ਆਜੋ ਤੁਹਾਨੂੰ ਦਿਖਾਉਣੇ ਆ ਨੇੜਿਓਂ ਆਪਾਂ, ਕਰਿਓ ਤੁਸੀਂ ਚੈੱਕ। ਮੇਰੇ ਦੱਸੇ ਤੋਂ ਪਤਾ ਲੱਗ ਜੂ, ਤੁਸੀਂ ਪਤਾ ਨਹੀਂ ਤੁਹਾਨੂੰ ਲੱਗਦਾ ਬਿਲਕੁਲ ਵੀ ਵੀ ਹਾਂ ਟਰੈਕਟਰ ਆਪ ਤਿਆਰ ਕੀਤਾ ਹੋਇਆ, ਜਮਾ ਜੈਨੂਅਨ ਤਰੀਕੇ ਨਾਲ ਸੋਨਾਲੀਕਾ ਦਾ ਸਾਰਾ ਕੁਝ ਲਾਇਆ ਹੋਇਆ ਹੈਗਾ। ਮਾਰੋ ਕਰਾਂ ਝਾਤ, ਜਿਹੜੇ ਮੇਰੇ ਵੀਰ ਸੋਨਾਲੀਕਾ ਦੇ ਸ਼ੌਕੀਨ ਨੇਗੇ, ਕਰੋ ਕਰਾਂ ਚੈੱਕ ਕਰੋ ਕਰਾਂ ਤੁਸੀਂ। ਹੈਗਾ ਨਾ ਝੋਟਾ, ਤੋਰਾ ਕਰੋ ਚੈੱਕ। ਦੇਖੋ ਜੀ, ਬਾਈ ਦੇ ਦੱਸਣ ਮੁਤਾਬਕ ਭਰਾਵੋ ਸਾਰਾ ਸੀਜ਼ਨ ਹੋ ਗਿਆ। ਬਾਈ ਕਹਿੰਦਾ ਸਾਢੇ ਛੇ ਲੀਟਰ ਤਾਂ ਤੇਲ ਮੱਚਦਾ ਹੈਗਾ ਤੇ ਮੰਨ ਕੇ ਚਲੋ ਪੰਤਾਲੀ ਮਿੰਟਾਂ ਦੇ ਵਿੱਚ ਵਿੱਚ ਆਪਾਂ ਪ੍ਰੋਪਰ ਕਿੱਲਾ ਬੀਜ ਦਿੰਨੇ ਆਂਗੇ। ਆਹ ਤੁਹਾਨੂੰ ਮੈਂ ਦਿਖਾ ਦਿੰਨਾ, ਉਹ ਟਰੈਕਟਰ ਦੇਖੋ ਅੱਠ ਸੌ ਪਚਵੰਜਾ ਤੇ ਸੋਨਾਲੀਕਾ। ਜਦੋਂ ਨੂੰ ਉਹ ਇੱਕ ਗੇੜਾ ਲੈ ਕੇ ਆਉਣਗੇ, ਉਹਦੀ ਨਾਲ ਦੀ ਨਾਲ ਇਹ ਟਰੈਕਟਰ ਦੂਜਾ ਗੇੜਾ ਵੀ ਮੋੜ ਦਿੰਦਾ ਹੈਗਾ। ਇੰਨਾ ਫਰਕ ਹੈ ਭਰਾਵੋ ਇਹਦੇ 'ਚ। ਸੋ ਜੇ ਕਿਸੇ ਮੇਰੇ ਵੀਰ ਨੇ ਕੋਈ ਤਿਆਰ ਕਰਾਉਣ ਦਾ ਸ਼ੌਕੀਨ ਵੀ ਹੁੰਦਾ ਤਾਂ ਕਮੈਂਟਾਂ 'ਚ ਦੱਸ ਦਿਓ, ਆਪਾਂ ਬਾਈ ਨਾਲ ਤੁਹਾਡੀ ਖਾਸ ਤੌਰ ਤੇ ਗੱਲਬਾਤ ਵੀ ਕਰਾ ਦਾਂਗੇ। ਬਾਕੀ ਆਪਾਂ ਸੀਜ਼ਨ ਮੁੱਕਣ ਤੋਂ ਬਾਈ ਦੀ ਇੰਟਰਵਿਊ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਤੁਹਾਨੂੰ ਵੀ ਪਤਾ ਲੱਗ ਸਕੇ ਵੀ ਕਿੱਥੋਂ ਸਮਾਨ ਮਿਲਦਾ, ਕਿਹੜੇ ਮਿਸਤਰੀ ਤੋਂ ਬਾਈ ਨੇ ਤਿਆਰ ਕਰਾਇਆ ਹੋਇਆ ਹੈਗਾ। ਮਾਰੋ ਕਰਾਂ ਝਾਤੀ। ਸੋ ਆਪਾਂ ਬੀਜ ਬੀਜ ਰਹੇ ਸੀ ਡੀ ਵੀ ਡਬਲਯੂ ਤਿੰਨ ਸੌ ਤਿੰਨ, ਆਪਣੇ ਘਰ ਦਾ ਜਿਹੜਾ ਪ੍ਰੋਪਰ ਬੀਜ ਹੈ ਭਰਾਵੋ, ਦੋ ਢਾਈ ਸਾਲ ਹੋ ਗਏ ਤਿੰਨ ਆਪਾਂ ਨੂੰ ਬੀਜਦਿਆਂ ਨੂੰ। ਵਧੀਆ ਦਰਮਿਆਨੇ ਵਾਹਣਾਂ 'ਚ ਵੀ ਭਰਾਵੋ ਪਚਵੰਜਾ ਤੋਂ ਸੱਠ ਮਣ ਦੇ ਕਰੀਬ ਇਹ ਝਾੜ ਦੇ ਦਿੰਦਾ ਹੈਗਾ। ਸੋ ਆਪਾਂ ਨਵੇਂ ਬੀਜ ਵੀ ਬੀਜੇ ਨੇ, ਪਰ ਆਪਣੇ ਘਰ ਦਾ ਬੀਜ ਜਦੋਂ ਆਪਾਂ ਨੂੰ ਪਤਾ ਵੀ ਸਹੀ ਝਾੜ ਦਿੰਦਾ, ਆਪਾਂ ਇਹਨੂੰ ਵੀ ਪਹਿਲ ਦਿੱਤੀ ਹੋਈ ਹੈ। ਸੋ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਲਓ ਨਿੱਤ ਨਵੀਂ ਅਪਡੇਟ ਵਾਸਤੇ। ਧੰਨਵਾਦ ਜੀ।